ਅੱਜ ਅੰਮ੍ਰਿਤਸਰ ਦੀ ਇਤਿਹਾਸਕ ਨਗਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਰਗਵੀਰ ਸਿੰਘ ਜੀ ਦੀ ਸਰਪ੍ਰਸਤੀ ਹੈ ਅਸੀਂ ਮੀਟਿੰਗ ਸੱਦੀ ਸੀ World Punjabi Organisation Sun Foundation ਵੱਲੋਂ ਮੈਨੂੰ ਖੁਸ਼ੀ ਹੈ ਕਿ 100 ਤੋਂ ਵੀ ਜ਼ਿਆਦਾ ਪ੍ਰਧਾਨ ਸਾਰੇ ਸਿੰਘ ਸਭਾ ਗੁਰਦੁਆਰਿਆਂ ਤੋਂ ਔਰ ਸੰਤ ਮਹਾਪੁਰਸ਼ ਬਾਬਾ ਲਖਾ ਸਿੰਘ ਜੀ ਨਾਨਕ ਸਰ ਤੋਂ ਹੋਰ ਵੀ ਮਸਤ ਮਾਣੇ ਵਾਲੇ ਸੰਤ ਬਾਬਾ ਦਰਸ਼ਨ ਸਿੰਘ ਜੀ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਇੱਕ ਕੈਂਪੇਨ ਦੀ ਅੱਜ ਸ਼ੁਰੂਆਤ ਹੋਈ ਬਈ ਜਿੱਥੇ ਸਾਡੇ ਗੁਰਦੁਆਰਾ ਸਾਹਿਬ ਇੱਕ ਗੁਰਬਾਣੀ ਦਾ ਕੇਂਦਰ ਨੇ ਇਹ ਲਾਈਟ ਹਾਊਸ ਦਾ ਕੰਮ ਕਰਨ 15 ਤੋਂ 25% ਜਿਹੜਾ ਬਜਟ ਹੈ ਉਹ ਐਜੂਕੇਸ਼ਨ ਜਿਹੜੇ ਗਰੀਬ ਸਿੱਖ ਵਿਦਿਆਰਥੀ ਆ ਇਹ ਉਹਨਾਂ ਤੇ ਖਰਚ ਹੋਣਾ ਚਾਹੀਦਾ ਜਿਵੇਂ ਲੰਗਰ ਦਾ ਬਜਟ ਹੈ ਇਮਾਰਤਾਂ ਦਾ ਬਜਟ ਹੈ ਉਹਦਾ ਬਿਊਟੀਫਿਕੇਸ਼ਨ ਦਾ ਬਜਟ ਹੈ ਉਹਨੂੰ ਥੋੜਾ ਜਿਹਾ ਕੰਟਰੋਲ ਕਰਕੇ ਕੁਝ ਬਜਟ ਆਪਾਂ ਨੂੰ ਵਿਦਿਆ ਵਿਚਾਰੀ ਤੇ ਪਰਉਪਕਾਰੀ ਆ ਲੇਕਿਨ ਅੱਜ ਦਾ ਦੁਖਾਂਤ ਹੈ ਕਿ ਪੰਜਾਬ ਦਾ ਜਿਹੜਾ ਹਰ ਦੂਜਾ ਨੌਜਵਾਨ ਹੈ ਉਹ ਕੈਨੇਡਾ ਜਾਣ ਨੂੰ ਫਿਰਦਾ ਕਿ ਨੌਕਰੀ ਹੈ ਨਹੀਂ ਸਕਿੱਲ ਹੈ ਨਹੀਂ ਅਸੀਂ ਹੁਣ ਜਿਹੜਾ ਅੰਮ੍ਰਿਤਸਰ 1500 1475 ਬੱਚਿਆਂ ਨੂੰ ਨੌਕਰੀ ਲਵਾਈ 17 ਸੈਂਟਰ 18 ਹੋਰ ਖੋਲ ਰਿਹਾ ਕਿਉਂਕਿ ਸਾਡਾ ਟੀਚਾ 20 ਸਕਿੱਲ ਸੈਂਟਰ ਖੋਲਣ ਦਾ ਤੇ ਅੱਜ ਮੈਂ ਬੇਨਤੀ ਕੀਤੀ ਸਾਰੇ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨਾਂ ਨੂੰ ਔਰ ਸਾਰਿਆਂ ਨੇ ਇਕਜੁੱਟ ਹੋ ਕੇ ਕਿ ਅਸੀਂ ਹੁਣ ਸਕਿੱਲਿੰਗ ਦਾ ਲੰਗਰ ਚਲਾਵਾਂਗੇ ਮੇਰਾ ਹਨਰ ਮੇਰੀ ਸ਼ਾਨ ਐਜੂਕੇਸ਼ਨ ਫੰਡ ਹੋਏਗਾ ਹਰ ਗੁਰਦੁਆਰੇ ਚ ਔਰ ਨਾਲ ਹੀ ਸਕਿੱਲਿੰਗ ਦਾ ਜਿਹੜਾ ਕਿਉਂਕਿ ਇੱਕ ਐਮਏ ਬੱਚਾ ਅਨਇੰਪਲੋਇਡ ਰਹਿ ਸਕਦਾ ਲੇਕਿਨ ਜਿਹਨੂੰ ਕੋਈ ਸਕਿੱਲ ਆਉਂਦੀ ਹੈ ਰੈਫਰਿਜਰੇਸ਼ਨ ਮਕੈਨਿਕ ਹੈ ਸੋਲਰ ਪੈਨਲ ਟੈਕਨੀਸ਼ੀਅਨ ਹੈ ਕੰਪਿਊਟਰ ਹੈ ਸਾਡੀਆਂ ਬੀਬੀਆਂ ਜੂਨੀਅਰ ਨਰਸ ਹੈ ਗ੍ਰਾਫਿਕ ਡਿਜ਼ਾਈਨਿੰਗ ਹੈ तमाम ਕੋਰਸੇ ਉਹਨਾਂ ਦੀ ਪ੍ਰੈਜ਼ੈਂਟੇਸ਼ਨ ਦਿੱਤੀ ਗਈ ਹਰ ਇੱਕ ਚੀਜ਼ ਨੂੰ ਸਮਝਾਈ ਗਈ ਅਸੀਂ ਵੀ ਜਿਹੜੀ ਵੀ ਗੁਰਦੁਆਰਾ ਸਹਿਬਾਨ ਸਕਿੱਲ ਸੈਂਟਰ ਕਰੇਗਾ ਅਸੀਂ ਉਹਨੂੰ ਟੈਕਨੀਕਲ ਨੋ-ਹਾਊ ਉਹਨੂੰ ਪੂਰੀ ਸਪੋਰਟ ਦੇਵਾਂਗੇ ਨਾਲ ਵੀ ਅਸੀਂ ਆਪਣਾ ਦਸਵੰਦ ਕੱਢ ਕੇ ਵੀ ਉਹਦੇ ਵਿੱਚ ਮਾਇਕ ਸਹਾਇਤਾ ਵੀ ਦੇਵਾਂਗੇ